ਉਹ ਕੋਈ ਬੂਟਾ ਜਿਹੜਾ ਗਰੋਥ ਘੱਟ ਕਰ ਰਿਹਾ ਹੋਵੇ ਤਾਂ ਅਸੀਂ ਜਿਹੜੀ ਕਿਹੜਾ ਤਰੀਕਾ ਉਹਦੇ 'ਚ ਅਪਣਾਉਂਦੇ ਆ, ਉਹ ਤੁਹਾਨੂੰ ਜਿਹੜਾ ਅੱਜ ਦਿਖਾਉਣੇ ਆ ਆਪਾਂ ਲਾਈਵ। ਮੰਨ ਲਓ ਤੁਹਾਡੇ ਲਈ ਕੀ ਹੈ, ਇਹ ਘਾਹ ਫੂਸ ਹੈ ਜਾਂ ਰਹਿੰਦ ਖੂੰਹਦ ਆ, ਪਰ ਸਾਡੇ ਲਈ ਜਿਹੜੀ ਇਹ ਤਿੰਨ ਚੀਜ਼ਾਂ ਦਾ ਕੰਮ ਜਿਹੜੀ ਕਰਦੀ ਹੈਗੀ। ਇਹ ਗੰਡੋਇਆਂ ਦਾ ਘਰ ਬਣਦੀ ਆ, ਮਲਚਿੰਗ ਬਣਦੀ ਆ ਅਤੇ ਨਾਲ ਹੀ ਜਿਹੜੀ ਇਹ ਬਾਅਦ ਦੇ ਵਿੱਚ ਖਾਦ ਵੀ ਬਣਦੀ ਹੈਗੀ। ਤਿੰਨ ਕੰਮ ਇਹ ਚੀਜ਼ ਜਿਹੜੀ ਕਰਦੀ ਹੈਗੀ। ਅਕਸਰ ਹੀ ਆਪਣੇ ਕੋਲ ਜਦੋਂ ਇੱਦਾਂ ਦਾ ਕੋਈ ਹੁੰਦਾ ਗਾ ਰਹਿੰਦ ਖੂੰਹਦ, ਤਾਂ ਆਪਾਂ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਖੇਤ 'ਚੋਂ ਬਾਹਰ ਕੱਢ ਦਿਆਂਗੇ, ਪਰ ਅਸੀਂ ਇਹਦੀ ਵਰਤੋਂ ਇਸ ਤਰੀਕੇ ਨਾਲ ਕਰਦੇ ਹਾਂ। ਜਿਵੇਂ ਮੰਨ ਲਓ ਇਹ ਆਪਣਾ ਐਵਾਕਾਡੋ ਦਾ ਬੂਟਾ ਗਾ, ਕੱਲ੍ਹ ਆਪਾਂ ਇਹਨੂੰ ਵਰਮੀ ਕੰਪੋਸਟ ਦਿੱਤੀ ਹੈਗੀ। ਵਰਮੀ ਕੰਪੋਸਟ ਦੇਣ ਤੋਂ ਬਾਅਦ ਕੀ ਹੁੰਦਾ ਕਿ ਧੁੱਪ ਜਿਹੜੀ ਖਰਾਬ ਕਰਦੀ ਹੈ ਖੁਰਾਕ, ਜਿਹੜੀ ਬੂਟੇ ਨੂੰ ਸਹੀ ਤਰੀਕੇ 'ਚ ਮਿਲਦੀ ਨਹੀਂ ਜੇ ਜ਼ਿਆਦਾ ਧੁੱਪ ਜੜ੍ਹ ਦੇ ਨੇੜੇ ਪੈਂਦੀ ਹੈਗੀ। ਸੋ ਇਹ ਰਹਿੰਦ ਖੂੰਹਦ ਹੈ ਅਤੇ ਇਸ ਤਰ੍ਹਾਂ ਇਹਨੂੰ ਆਪਾਂ ਬੂਟੇ ਦੇ ਨੇੜੇ ਲਾ ਦਿੱਤਾ ਅਤੇ ਸਮੇਂ ਦੇ ਨਾਲ ਇਹ ਗਲੂਗੀ। ਅਤੇ ਹੁਣ ਇਹਦਾ ਇੱਕ ਕੰਮ ਹੋਰ ਤੁਹਾਨੂੰ ਜਿਹੜਾ ਦੱਸ ਦਈਏ ਕਿ ਇਸ ਤਰ੍ਹਾਂ ਲਾਉਣ ਤੋਂ ਬਾਅਦ ਕੀ ਕਰਦੀ ਹੈ ਇਹ, ਜਿਵੇਂ ਤਰੇਲ ਪਊਗੀ ਸ਼ਾਮ ਨੂੰ ਤਾਂ ਰਾਤ ਨੂੰ, ਤਾਂ ਉਹਦੇ ਵਿੱਚ ਸਮੋ ਕੇ ਅਤੇ ਧਰਤੀ ਦੇ ਵਿੱਚ ਜਿਹੜੀ ਗਿੱਲ ਪੈਦਾ ਕਰੂਗੀ। ਇੱਦਾਂ ਦੇ ਤਜਰਬੇ ਤੁਹਾਡੇ ਨਾਲ ਸਮੇਂ ਤੋਂ ਸਮੇਂ ਅਸੀਂ ਜਿਹੜਾ ਸਾਂਝੇ ਕਰਦੇ ਹਾਂ। ਸੋ ਜੁੜੇ ਰਹਿਣ ਲਈ ਧੰਨਵਾਦ ਜੀ।